ਮਤਲਬ ਬੈਸੇ ਤਾਂ ਮੈਂ ਪੰਜਾਬ ਦਾ ਹੋਮ ਮਿਨਿਸਟਰ ਹਾਂ ਪਰ ਸਾਡੇ ਘਰ ਚ ਹੋਮ ਮਿਨਿਸਟਰ ਕੌਣ ਹੈ ਤੁਸੀਂ ਇਹੀ ਪੁੱਛਦੇ ਹੋ ਨਾ ਹਾਂਜੀ ਸਰ ਮੈਨੂੰ ਮੈਂ ਪਹਿਲਾਂ ਵੀ ਕਿਸੇ ਨੇ ਪੁੱਛਿਆ ਸੀ ਕਹਿੰਦੇ ਬਾਹਰ ਤਾਂ ਬੜੀ ਟੌਰ ਹੈ ਬਾਹਰ ਤਾਂ ਬੜੇ ਬੱਲੇ ਬੱਲੇ ਆ ਇੱਜ਼ਤ ਹੈ ਜਿਹੜੋ ਘਰੇ ਜਾਣੇ ਇੱਜ਼ਤ ਦਾ ਬਦਾ ਬਦਾ ਕਟਕ ਕੋਈ ਮਹਿਸੂਸ ਕਰਦੇ ਹੋ ਮੈਂ ਕਿਹਾ ਜੀ ਜਿਹਨੇ ਦੁਨੀਆਦਾਰੀ ਚੱਲਦੀ ਉਹਵੇਂ ਹੀ ਅਸੀਂ ਆਮ ਘਰਾਂ ਚ ਉੱਠੇ ਹੋਏ ਆ ਜੀ ਆਮ ਲੋਕ ਕਮਾਂਗੂ ਰਹਿੰਦੇ ਆ ਆਮ ਜ਼ਿੰਦਗੀ ਹੈ ਕੋਈ ਸੋਨੇ ਦੇ ਚਮਚੇ ਮੂੰਹ ਚ ਲੈ ਕੇ ਪੈਦਾ ਨਹੀਂ ਹੋਏ ਮਿਹਨਤਾਂ ਕਰਕੇ ਖੇਤੀਆਂ ਕਰਕੇ ਦਸਵੀਂ ਸਾਈਕਲ ਤੇ ਫਿਰ ਬਾਅਦ ਮੈਂ ਵੀ ਬੀਕੋਮ ਚ ਦਾਖਲਾ ਲਿਆ ਉਹ ਬੱਸ ਦੀ ਛੱਤ ਤੇ ਕਿਉਂਕਿ ਸਟੂਡੈਂਟਾਂ ਦਾ ਚੜ ਨਹੀਂ ਦਿੰਦੇ ਅੰਦਰ ਤਾਂ ਕਹਿੰਦੇ ਨਾ ਛੱਤ ਤੇ ਚਲੋ ਸੋ ਉਸ ਤੋਂ ਬਾਅਦ ਜ਼ਿੰਮੇਵਾਰੀ ਐਸ ਲੈਵਲ ਦੀ ਆ ਗਈ ਕਿ ਜਿਹੜਾ ਮੁੱਖ ਮੰਤਰੀ ਦਾ ਉਹਦਾ ਬਹੁਤ ਵੱਡਾ ਸਟੇਟ ਦਾ ਹੈ ਇੱਕ ਬਹੁਤ ਵੱਡੀ ਤੇ ਸੈਂਟੀਮੈਂਟਲ ਤੇ ਜਜ਼ਬਾਤੀ ਸਟੇਟ ਆ ਸਾਡੀ ਸਾਡੇ 3 ਕਰੋੜ ਬੰਦਾ ਉਹਨਾਂ ਦਾ ਕਸਟੋਡੀਅਨ ਬਣਨਾ ਫਿਰ ਉਹਨਾਂ ਨੂੰ ਹਰ ਇੱਕ ਨੂੰ ਖੁਸ਼ ਰੱਖਣਾ ਬੜਾ ਔਖਾ ਕੰਮ ਹੈ ਪਰ ਉਹ ਕਹਿੰਦੇ ਹਨ ਕਿ ਜਿਹੜਾ ਚੁੰਝ ਦਿੰਦਾ ਹੈ ਉਹ ਚੋਗਾ ਵੀ ਦਿੰਦਾ ਹੈ ਜਿਹੜਾ ਕੋਈ ਪ੍ਰਮਾਤਮਾ ਜੀ ਕੋਈ ਅਹੁਦਾ ਦਿੰਦਾ ਹੈ ਤਾਂ ਉਹਨੂੰ ਨਿਭਾਉਣ ਦਾ ਸਮੱਤ ਵਿਧੀ ਵਿਵਧਾਨ ਵੀ ਦਿੰਦਾ ਹੈ ਨਾਲ ਮੈਂ ਨਹੀਂ ਕਿਸੇ ਤੋਂ ਕੰਮ ਲੈਂਦਾ ਉਹ ਕਿਸੇ ਦੀ ਡਿਊਟੀ ਲਾਉਂਦਾ ਆਪ ਤਾਂ ਦੇਖੋ ਰੱਬ ਨੇ ਆਪ ਤਾਂ ਆਉਣਾ ਨਹੀਂ ਕਿਸੇ ਨਾ ਕਿਸੇ ਬੰਦੇ ਦੇ ਵਿੱਚ ਦੀ ਹੋਈ ਕੋਈ ਕੰਮ ਕਰਾਉਂਦਾ ਸੋ ਜੋ ਇੱਜ਼ਤ ਮਾਨ ਕਰ ਬਣਿਆ ਹੋਇਆ ਮੈਂ ਤਾਂ ਇਹੀ ਕਹਿਣਾ ਉਹਨਾਂ ਘਰੇ ਜਾ ਕੇ ਵੀ ਸੀਸੇ ਮੂਰੇ ਘੜ ਕੇ ਵੀ ਕਿ ਜਿੰਨੀ ਕਿ ਇੱਜ਼ਤ ਪ੍ਰਮਾਤਮਾ ਨੇ ਬਖਸ਼ੀ ਹੈ ਇੰਨੀ ਕੁ ਬਣੀ ਰਹੇ ਭਾਵੇਂ ਬਦੇ ਨਾ ਪਰ ਘਟੇ ਨਾ ਪਰ ਹਾਂ ਤੁਹਾਡਾ ਸਵਾਲ ਜਿਹੜਾ ਉਹ ਇਹ ਵੀ ਘਰੇ ਜਾ ਕੇ ਮੈਂ ਮੁੱਖ ਮੰਤਰੀ ਨਹੀਂ ਹੁੰਦਾ ਠੀਕ ਹੈ ਨਾ ਉਹ ਤਾਂ ਘਰ ਤੋਂ ਪਹਿਲੀ ਜਦੋਂ ਘਰ ਵੱਲ ਨੂੰ ਗੱਡੀ ਮੁੜਦੀ ਹੈ ਉਦੋਂ ਹੀ ਮੈਂ ਕਹ ਦਿੰਨਾ ਵੀ ਭਾਈ ਘਰੇ ਆ ਗਏ ਹੁਣ ਆਪਾਂ ਤੇ ਆਪਣੇ ਆਪਾਂ ਵੀ ਗੱਲ ਕਰ ਲੈਣਾ ਵੀ ਘਰੇ ਆ ਗਏ ਵੀ ਹੁਣ ਆਰਡਰ ਤਾਂ ਚੱਲਣੇ ਨਹੀਂ ਹੈਗੇ ਹੈ ਨਾ ਹੁਣ ਤਾਂ ਜੋ ਕਈ ਵਾਰੀ ਬਾਹਰ ਇੱਕ ਵਾਰ ਮੈਂ ਕਿਰੇ ਫੰਕਸ਼ਨ ਤੇ ਗਿਆ ਬੜਾ ਜਮੀਦ ਬੈਠੇ ਆ ਮਹਾਨ ਇੱਜ਼ਤ ਸਾਰੇ ਪਾਸੇ ਸਲੂਟ ਸਾਰੇ ਬਟ ਸਟੂਡੈਂਟ ਵੀ ਕਹਾਂ ਜੀ ਸਰ ਯੂ ਆਰ ਜੀਨੀਅਸ ਫਰੋਂ ਅਤਮਕਾ ਚਲੋ ਤਾਰੀਫ ਰੇਕ ਨੂੰ ਚੰਗੀ ਲੱਗਦੀ ਹੈ ਅੱਧੇ ਘੰਟੇ ਬਾਅਦ ਮੈਂ ਕਰੀ ਗਿਆ ਜਾਨ ਸਰ ਪਹਿਲਾ ਡਾਇਲੋਗ ਸੀ ਤੁਹਾਨੂੰ ਅਕਲ ਨਹੀਂ ਆ ਸਕਦੀ ਮੈਂ ਕਿਹਾ ਯਾਰ ਮੈਂ ਸੋਚਾ ਅੱਧਾ ਘੰਟਾ ਪਹਿਲਾਂ ਤਾਂ ਮੈਨੂੰ ਜੀਨੀਅਸ ਕਹੀ ਜਾਂਦੇ ਸੀ ਲੋਕ ਮੈਂ ਕੀ ਹੋ ਗਿਆ ਅੱਤਵਲੀਏ ਦੇਖੋ ਕਿੱਥੇ ਸਿੱਟ ਕੇ ਰਿਹਾ ਹਾਂ ਤੌਲੀਏ ਇਸ ਧਰਨ ਦੀ ਜਗ੍ਹਾ ਹੈ ਹੈ ਉਹ ਚੱਪਲਾਂ ਦੇਖੋ ਕਿੱਥੇ ਪਈਆਂ ਨੇ ਮੈਂ ਕਿਹਾ ਜੀ कोई गल नहीं अगे तो ज्यादा तौली पैगा तो करेंगे सो ये यूनिवर्सल ट्रुथ है और अच्छ विमेन डे है कुछ बोल भी नहीं सकते भाई थोड़ा दिन है ना ठीक है ना सो पर यह है भी दे दो पही ने गृहस्थी जीवन जोड़ा पहीए दोनों ही जे बैलेंस के ग्डी चलती है नहीं तो फिर जे एक पही खराब हो गए जनमेंट आउट फिर नहीं गलती फिर सो ਉਹ ਕਹਿੰਦੇ ਵੀ ਓਬਾਮੇ ਨੇ ਵੀ ਕਿਹਾ ਸੀਗਾ ਜਦੋਂ ਉਹ ਰਾਸ਼ਟਰਪਤੀ ਸੀ ਕਿ ਸਾਰੀ ਦੁਨੀਆ ਮੈਥੋਂ ਡਰਦੀ ਹੈ ਕਹਿੰਦਾ ਮੈਂ ਮਸ਼ੈਲ ਓਬਾਮਾ ਤੋਂ ਡਰਦਾ ਹਾਂ ਹੈਨਾ ਪਤਾ ਨਹੀਂ ਕੀ ਰੋਗ ਜਾਂ ਹੁੰਦਾ ਇਹ ਨਾ ਕੁਝ ਕਹਿੰਨੀਓ ਸਾਨੂੰ ਤੁਸੀਂ ਉਹ ਡੱਡਾ ਡਰ ਮੇਰਾ ਇੱਕ ਦੋਸਤ ਹੈ ਉਹ ਪਿੰਡ ਹੈ ਉਹ ਕਹਿੰਦਾ ਬਾਈ ਜੀ ਗੱਲ ਪੁੱਛਣੀ ਸੀ ਮੈਂ ਕੀ ਕਹਿੰਦਾ ਯਾਰ ਮੈਂ ਅਮਰੀਕਾ ਵਾਲੀ ਤੇ ਰੋ ਬਹੁਤ ਮਾਰਦਾ ਮੈਂ ਕਿਹਾ ਅੱਛਾ ਕਹਿੰਦਾ ਜੇ ਨੂਲ ਮਿਰਚ ਘੱਟ ਹੋਵੇ ਮੈਂ ਥਾਲੀ ਭਵਾ ਕੇ ਮਾਰ ਦਾਂ ਕਹਿੰਦਾ ਮੈਂ ਕਿਹਾ ਅੱਛਾ ਕਹਿੰਦਾ ਜੀ ਮੈਂ ਤਾਰਦੂਰ ਪੀ ਕੇ ਆ ਜਾਾਂ ਕਹਿੰਦਾ ਫਿਰ ਜੁਰਾਬਾਂ ਜੁਰੂਬਾਂ ਉਹੀ ਲਾਉਂਦੀਆਂ ਮੇਰੀਆਂ ਹੈਨਾ ਮੈਂ ਕਿਹਾ ਅੱਛਾ ਕਹਿੰਦਾ ਵੀ ਜੇ ਉਹ ਕੁਝ ਕਹਿਦੇ ਆ ਆ ਲੈਉਣਾ ਮੈਂ ਮੈਂ ਐਂ ਆਉਂਦਾ ਹਾਜ਼ਰੀ ਟਾਈਮ ਹੈਗਾ ਜੀ ਮੈਨੂੰ ਕਹਿੰਦਾ ਮੈਂ ਉਹਦੀ ਕੋਈ ਨਹੀਂ ਮੰਨਦਾ ਗੱਲ ਮੈਂ ਕਿਹਾ ਅੱਛਾ ਫੇਰ ਤੂੰ ਪੁੱਛਣਾ ਕੀ ਚਾਹੁੰਦਾ ਕਹਿੰਦਾ ਯਾਰ ਡਰ ਵੀ ਮੈਨੂੰ ਹੀ ਲੱਗਦਾ ਉਹ ਤੂੰ ਕਹਿੰਦਾ ਨਾਲੇ ਕੁਝ ਕਹਿੰਦੀ ਨਹੀਂ ਮੈਂ ਕਿਹਾ ਵੀ ਤਾਂ ਕੁਦਰਤ ਵੱਲੋਂ ਨਾ ਕੋਈ ਸੈਂਸ ਪਾਈ ਹੋਈ ਹੈ ਸੋ ਭਾਈ ਬਚਾਈ ਰੋਏ ਬਸ ਜਿਉਂਦਿਆਂ ਬਸਦਿਆਂ ਰੋ ਕਿਉਂਕਿ ਤੁਸੀਂ ਜਗ ਜਨਨੀ ਆਓ ਤੁਸੀਂ ਬਹੁਤ ਕੁਝ ਦੇਖਣਾ ਹੁੰਦਾ ਤੁਸੀਂ ਕਿਉਂਕਿ ਅਸੀਂ ਤਾਂ ਸਾਡੀ ਤਾਂ ਘਰੋਂ ਬਾਹਰ ਜਦੋਂ ਜਾਂਦੇ ਆ ਸਾਡੀ ਤਾਂ ਆਊਟਿੰਗ ਹੋ ਜਾਂਦੀ ਹੈ ਤੁਹਾਡਾ ਹਰ ਵਕਤ ਘਰੇ ਹੀ ਰਹਿਣਾ ਫਿਰ ਅੱਗੇ ਗਰ ਗ੍ਰਸਤੀ ਨੂੰ ਸੰਭਾਲਣਾ ਬੱਚਿਆਂ ਨਾਲ ਜਾਂ ਕੌਣ ਆਉਂਦਾ ਕਰੇ ਕੀ ਉਹ ਕਹਿੰਦੇ ਆ ਨਾ ਕਿ ਘਰ ਤਾਂ बन ਜਾਂਦਾ ਪਰ ਉਸ ਘਰ ਨੂੰ ਅਸਲੀ ਘਰ ਜਿਹੜਾ ਉਹ ਲੇਡੀ ਬਣਾਉਂਦੀ ਹੈ ਕਿ ਨਹੀਂ ਤਾਂ ਬੁਆਇਸ ਹੋਸਟਲ ਦਾ ਜਿਹੜਾ ਹਾਲ ਹੁੰਦਾ ਉਹੀ ਸੇਮ ਹੁੰਦਾ ਹੈ ਵੀ ਕੋਈ ਕਿਤੇ ਚੀਜ਼ ਪਈ ਹੈ ਕੋਈ ਕਿਤੇ ਚੀਜ਼ ਪਈ ਹੈ ਸੋ ਇਹ ਪਰਮਾਤਮਾ ਨੇ ਤੁਹਾਨੂੰ ਗੁਣ ਦਿੱਤਾ ਹੈ ਹਾਂ ਮੈਨੂੰ ਇੱਕ ਥੋੜਾ ਜਿਹਾ ਫਾਇਦਾ ਹੈ ਕਿ ਜਿਹੜੀ ਮੇਰੀ ਵਾਈਫ ਹੈ ਡਾਕਟਰ ਹੈ ਐਮਬੀਬੀਐਸ ਹੈ ਤੇ ਪੜ੍ਹੀ ਲਿਖੀ ਹੈ ਤਾਂ ਕਰਕੇ ਥੋੜਾ ਬਹੁਤ ਅੰਗਰੇਜ਼ੀ ਦੀ ਝਟਕ ਲੈਂਦੀ ਹੈ ਹੋਰ ਤਾਂ ਕੀ ਹੈ ਹਨਾ ਉਹ ਗਾ ਉਹ ਤਾਂ ਸੇਮ ਹੀ ਨੇ ਨਾ ਗੱਲਾਂ ਤਾਂ ਸੇਮ ਹੀ ਨੇ ਸੋ ਪਰ ਰਹਿਣਾ ਵੀ ਇਦਾਂ ਹੀ ਚਾਹੀਦਾ ਫਿਰ ਸਮਾਜ ਦਾ ਅਸੀਂ ਹਿੱਸਾ ਤਾਂ ਸਮਾਜ ਦਾ ਜੋ ਸਮਾਜ ਨਾ ਹੁੰਦਾ ਜੋ ਜਿਵੇਂ ਸਮਾਜ ਰਹਿੰਦਾ ਉਹੀ ਵੀ ਅਸੀਂ ਰਹਨੇ ਆ ਕੋਈ ਅਸੀ ਗੱਲ ਨਹੀਂ ਪਰ ਹਾਂ ਵਿਸ਼ਵਾਸ ਪਿਆਰ ਇੱਕ ਦੂਜੇ ਨੂੰ ਸਮਝਣਾ ਔਰ ਇੱਕ ਦੂਜੇ ਦੀਆਂ ਉਮੀਦਾਂ ਤੇ ਪੂਰਾ ਉਤਰਨਾ ਇਹ ਜਿਹੜਾ ਮੰਤਰ ਉਹ ਵਸਦੇ ਘਰਾਂ ਦੀ ਨਿਸ਼ਾਨੀ ਹੈ ਜੀ ਔਰ ਹਮੇਸ਼ਾ ਕਰਮਤਾ ਹੀ ਕਹਿੰਨਾ ਕਿ ਪੰਜਾਬ ਦੇ ਘਰ ਵਸਦੇ ਰਹਿਣ ਹੱਸਦੇ ਰਹਿਣ ਉਹ ਸਾਡਾ ਪੰਜਾਬ